ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਮੇਰੇ ਚੈਨਲ sidhu vlogs 'ਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਇਹ ਦਿਨ ਹੈਗਾ ਜੀ ਸੋਮਵਾਰ ਦਾ ਤੇ ਟਾਈਮ ਹੈਗਾ ਸਾਢੇ ਨੌ ਦਾ ਸਵੇਰ ਦਾ। ਤੇ ਬਾਕੀ ਆਪਣੇ ਕੰਮ ਸਾਰੇ ਹੋ ਗਏ ਸੀਗੇ। ਟੂਟੀ ਅੱਜ ਆਈ ਸੀਗੀ ਲੇਟ ਆਪਣੇ ਕੰਨੀ। ਬਸ ਬਾਕੀ ਸਾਰੇ ਕੰਮ ਕਰਕੇ, ਬੱਚਿਆਂ ਨੂੰ ਸਕੂਲ ਤੋਰ ਕੇ, ਰੋਟੀ ਪਾਣੀ ਦਾ ਸਾਰਾ ਨਿਬੇੜ ਲਿਆ ਸੀਗਾ ਮੈਂ, ਕਿਉਂ ਪਤਾ ਸੀਗਾ ਵੀ ਟੂਟੀ ਬਾਅਦ 'ਚ ਆਊਗੀ, ਮੱਝਾਂ ਨਵਾਉਣੀਆਂ ਨੇਗੀਆਂ, ਇਹਨਾਂ 'ਤੇ ਵੀ ਐਵੇਂ ਐਵੇਂ ਘੰਟਾ ਲੱਗ ਜਾਂਦਾ ਹੈਗਾ ਥੋੜ੍ਹੇ ਥੋੜ੍ਹੇ ਨਾਲ। ਅਤੇ ਇੱਥੇ ਫਿਰ ਮੈਂ ਲੱਗ ਗਈ ਸੀ ਮੱਝਾਂ ਨਵਾਉਣ, ਸਾਰਾ ਟੈਂਕੀਆਂ ਟੂੰਕੀਆਂ ਦਾ ਪਾਣੀ ਭਰ ਕੇ ਉਸ ਤੋਂ ਬਾਅਦ 'ਚ ਮੱਝਾਂ ਨਵਾਈਆਂ ਸੀਗੀਆਂ। ਹੁਣ ਆਪਣੀਆਂ ਮੱਝਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਇੱਥੇ ਅੰਦਰ ਹੀ ਹੁੰਦੀਆਂ ਨੇਗੀਆਂ, ਬਾਹਰ ਬੰਨਣੋਂ ਹਟ ਗਏ ਆਪਾਂ। ਇੱਕ ਸਾਨੂੰ ਸਾਹਨ ਦੀ ਪ੍ਰੋਬਲਮ ਸੀਗੀ, ਉਹ ਮਾਰਦਾ ਸੀਗਾ ਇਹਨਾਂ ਨੂੰ ਆ ਕੇ, ਸੁੰਨਾ ਸਾਹਨ ਫਿਰਦਾ ਰਹਿੰਦਾ। ਅਤੇ ਇੱਕ ਇਹਨਾਂ ਨੂੰ ਚਿਚੜੀਆਂ ਦੀ ਪ੍ਰੋਬਲਮ ਹੋ ਗਈ ਸੀ ਮੱਝਾਂ ਨੂੰ। ਉੱਥੇ ਪਤਾ ਨਹੀਂ ਕੀ ਗੱਲ ਚਿਚੜੀਆਂ ਵੱਧ ਲੱਗਦੀਆਂ ਸੀਗੀਆਂ ਬਾਹਰ ਮੱਝਾਂ ਦੇ। ਬਹੁਤ ਦਵਾਈ ਛਿੜਕਦੇ ਸੀ, ਫੇਰ ਵੀ ਜਾਂਦੀਆਂ ਨਹੀਂ ਸੀਗੀਆਂ। ਹੁਣ ਦੋ ਤਿੰਨ ਦਿਨ ਹੋ ਗਏ ਲਗਾਤਾਰ ਮੈਂ ਦਵਾਈ ਛਿੜਕ ਦਿੰਦੀ ਹਾਂ ਨਾਲੇ ਨਵਾ ਕੇ, ਦੋ ਤਿੰਨ ਦਿਨਾਂ 'ਚ ਹੀ ਫਰਕ ਪੈ ਗਿਆ ਮੱਝਾਂ ਦਾ, ਕੋਈ ਚਿਚੜੀ ਨਹੀਂ ਰਹੀ ਹੈਗੀ। ਇਹ ਮੈਂ ਪੈਪ ਜੋੜਦੀ ਹੁੰਦੀ ਹੈਗੀ, ਉਹ ਉਹਦੀ ਲਹਿ ਜਾਂਦੀ ਹੈਗੀ, ਜੋੜ ਲਾਉਣਾ ਪੈਂਦਾ ਪੈਪ ਦਾ। ਇਹ ਮੱਝ ਦੂਰ ਰਹਿ ਜਾਂਦੀ ਹੈ, ਪੈਪ ਛੋਟੀ ਹੈਗੀ। ਇੱਥੇ ਵੀਡੀਓ ਮੈਂ ਫਾਸਟ ਕਰਤੀ ਸੀਗੀ, ਮੈਂ ਇਕੱਲੀ ਸੀਗੀ ਘਰੇ, ਵੀਡੀਓ ਲਾ ਕੇ ਰੱਖੀ ਸੀਗੀ, ਵੀਡੀਓ ਜ਼ਿਆਦਾ ਲੰਬੀ ਬਣ ਗਈ ਸੀ ਮੇਥੋਂ, ਤਾਂ ਕਰਕੇ ਫਾਸਟ ਕਰੀ ਹੈ ਮੈਂ ਵੀਡੀਓ। ਫਿਰ ਵਿੱਚ ਦੀ ਹਟ ਕੇ ਵੀ ਫੋਨ ਜਿਹਾ ਬੰਦ ਕਰਨਾ ਔਖਾ ਸੀਗਾ ਮੈਨੂੰ, ਮੈਂ ਕਿਹਾ ਚੱਲ ਆਪਾਂ ਬਾਅਦ 'ਚ ਸੈੱਟ ਕਰ ਲਾਂਗੇ। ਅਤੇ ਹੁਣ ਨਾਲੇ ਪੱਖਿਆਂ ਦੀ ਹਵਾ ਥੱਲੇ ਆਰਾਮਦਾਰੀ ਨਾਲ ਬਹਿ ਜਾਂਦੀਆਂ ਨੇ ਤਿੰਨ ਚਾਰ ਘੰਟੇ ਨਹਾ ਕੇ। ਅਤੇ ਇੱਕ ਗੱਲੋਂ ਸੌਖਾ ਜਿਹਾ ਵੀ ਹੋ ਗਿਆ ਹੁਣ। ਅੱਗੇ ਨਾ ਅਸੀਂ ਵੀ ਹਿਸਾਬ ਹਿਸਾਬ ਦਾ ਪਾਣੀ ਭਰ ਕੇ ਟੂਟੀ ਬੰਦ ਕਰਦੇ, ਵੀ ਪਿਛਲੇ ਪੈਰ ਪਾਣੀ ਨਹੀਂ ਚੱਕਣਾ ਟੂਟੀ ਨੇ, ਨਵਾਉਣੀਆਂ ਪੈਣਗੀਆਂ ਮੱਝਾਂ ਬਾਹਰੋਂ ਆਉਣਗੀਆਂ ਲਿਬੜੀਆਂ ਜਿਹੀਆਂ, ਗਰਮੀ ਸੀ ਕੁਛ। ਅਤੇ ਹੁਣ ਬਸ ਆਪਣੀ ਟੂਟੀ ਚੱਲਦੀ ਤੋਂ ਹੀ ਵਧੀਆ ਕੰਮ ਨਿਬੜ ਜਾਂਦਾ ਹੈਗਾ। ਇੱਕ ਦਿਨ ਪਹਿਲਾਂ ਆਉਂਦੀ ਆ, ਉਸ ਦਿਨ ਆਪਾਂ ਫਿਰ ਅੱਧਾ ਕੰਮ ਛੱਡ ਕੇ ਪਹਿਲਾਂ ਨਵਾ ਦਿੰਦੇ ਹਾਂ ਮੱਝਾਂ। ਜਿੱਦੇ ਲੇਟ ਆਉਂਦੀ ਆ ਉੱਦੇ ਆਪਣੇ ਸਾਰੇ ਕੰਮ ਹੋਰ ਬਣ ਜਾਂਦੇ ਨੇ ਵਧੀਆ ਬਾਅਦ 'ਚ ਬਸ। ਇੱਥੇ ਮੇਰੀ ਪੈਪ ਲਹੀ ਜਾਂਦੀ ਸੀਗੀ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਹੀ, ਕਦੇ ਕਦੇ ਤਾਂ ਜਮੀ ਨਹੀਂ ਲਹਿੰਦੀ, ਪਤਾ ਨਹੀਂ ਕਿਵੇਂ ਹਵਾ ਜਿਹੀ ਭਰ ਜਾਂਦੀ ਹੈ, ਕਦੇ ਕਦੇ ਫਿਰ ਜਮੀ ਖੜ੍ਹਦੀ ਨਹੀਂ ਹੈਗੀ, ਉਹਦੀ ਲਹਿ ਜਾਂਦੀ ਹੈਗੀ।
ਨਹਾ ਕੇ ਕੇਰਾਂ ਖੁਰਕ ਜੀ ਬਹੁਤ ਲੜਦੀ ਹੈਗੀ ਮੱਝਾਂ ਦੇ, ਖੁਰਲੀ ਨਾਲ ਘਸਣ ਲੱਗ ਜਾਂਦੀਆਂ ਨੇਗੀਆਂ। ਊਂ ਤਾਂ ਹੁਣ ਕਦੇ ਕਦੇ ਡੈਡੀ ਵੀ ਨਵਾ ਦਿੰਦਾ ਹੁੰਦਾ ਗਾ, ਵੀ ਹੁਣ ਕੰਮ ਧੰਦਾ ਤਾਂ ਇੰਨਾ ਹੈ ਨਹੀਂ ਖੇਤ ਬੰਨੇ ਦਾ ਹਨਾ, ਵਿਹਲੇ ਵਾਂਗੂ ਹੀ ਹੁੰਦੇ ਨੇਗੇ। ਅਤੇ ਅੱਜ ਉਹ ਗਏ ਸੀਗੇ ਆਪਣੇ ਮਹੀਨੇ ਬਾਅਦ ਕੱਸੀ ਸਮਾਰਦੇ ਹੁੰਦੇ ਨੇ ਸਾਰੇ ਬੰਦੇ ਇਕੱਠੇ ਹੋ ਕੇ, ਅੱਜ ਉਹ ਕੱਸੀ ਸਮਾਰਨ ਗਏ ਹੋਏ ਸੀਗੇ। ਜਿੱਦਾਂ ਟੂਟੀ ਪਹਿਲਾਂ ਆਉਂਦੀ ਉਦੋਂ ਉਹ ਨਵਾ ਦਿੰਦੇ ਹੁੰਦੇ ਨੇਗੇ ਹੁਣ ਵੀ ਚੱਲ ਮੈਨੂੰ ਉਦੋਂ ਕੰਮ ਹੁੰਦਾ ਹੈਗਾ, ਰੋਟੀ ਪਾਣੀ ਦਾ ਨਿਬੜਿਆ ਹੁੰਦਾ, ਸੁਨੇਹਾ ਆ ਜਾਂਦੀ ਹੈਗੀ ਟੂਟੀ। ਉਹ ਉਦੋਂ ਨੂੰ ਹਰਾ ਲੈ ਕੇ ਆ ਜਾਂਦੇ ਨੇ ਖੇਤੋਂ, ਬਸ ਚਾਰ ਹੀ ਲਿਆਉਣਾ ਹੁੰਦਾ ਹੈਗਾ ਚੱਕ ਕੇ, ਚਾਰ ਹੀ ਪਾਉਂਦੇ ਹੁਣ ਆਪਾਂ ਮੱਝਾਂ ਨੂੰ ਵੀ ਖੇਤੋਂ ਫਿਰ ਰੋਜ਼ ਦਾ ਰੋਜ਼ ਲੈ ਕੇ ਆਉਂਦੇ ਹਾਂ ਬਸ ਓਨਾ ਹੀ ਪੰਡਾਂ ਦੇ ਨਾਲ। ਕੱਟਾ ਆਪਣਾ ਪਰੇ ਬੰਨਿਆ ਹੁੰਦਾ ਹੈਗਾ ਅਤੇ ਦਿਨੇ ਬਸ ਇੱਥੇ ਮੱਝਾਂ ਕੋਲੇ ਬੰਨ੍ਹ ਦਿੰਦੇ ਹਾਂ ਨਵਾ ਕੇ। ਇਹ ਵਿਚਾਲੜੀ ਝੋਟੀ ਸਾਡੀ ਬਹੁਤ ਸ਼ਰਾਰਤਣ ਹੈਗੀ, ਸਾਰੀਆਂ ਨੂੰ ਵਿਗਾੜ ਦਿੰਦੀ ਹੈ, ਟੱਪ ਟਪਈਆ ਬਾਹਲਾ ਕਰਦੀ ਹੈ। ਬਾਕੀ ਜਿੰਨਾ ਚਿਰ ਪਸ਼ੂ ਨਵੇਂ ਦੁੱਧ ਨਾ ਹੋਵੇ ਨਾ, ਟੱਪ ਟਪਈਆ ਜਿਹਾ ਵੱਧ ਕਰਦੇ ਹੁੰਦੇ ਨੇਗੇ। ਦੇਖੋ ਹੁਣ ਹੁੰਦੀਆਂ ਨੇ ਕਿ ਨਾ। ਹੁਣ ਇੱਕ ਦਵਾਈ ਵੀ ਦਿੱਤੀ ਹੈਗੀ ਇਹਨਾਂ ਨੂੰ, ਐਤਕੀ ਤਾਂ ਪਤਾ ਨਹੀਂ ਕੀ ਹੋ ਗਿਆ। ਇਹ ਸਾਡੀ ਦੁੱਧ ਵਾਲੀ ਮੱਝ ਨੂੰ ਵੀ ਛੇ ਮਹੀਨੇ ਹੋ ਗਏ ਸੂਈ ਨੂੰ, ਹੁਣ ਟੀਕੇ ਭਰਾਈ ਜਾਂਦੇ ਹੈਗੇ, ਤਿੰਨ ਦਿਨ ਹੋ ਗਏ ਲਗਾਤਾਰ ਭਰਾਉਂਦਿਆਂ ਨੂੰ। ਝੋਟੀਆਂ ਵਾਸਤੇ ਵੀ ਕੋਈ ਦਵਾਈ ਦੱਸੀ ਹੈਗੀ ਆਪਾਂ ਨੂੰ ਡਾਕਟਰ ਨੇ, ਉਹ ਦਿੰਦੇ ਹੈਗੇ ਆਪਾਂ। ਮੱਝ ਨੂੰ ਤਾਂ ਵੈਸੇ ਅਸੀਂ ਗੋਲੀਆਂ ਵੀ ਦਿੱਤੀਆਂ ਨੇਗੀਆਂ, ਪੰਜ ਦਿਨਾਂ ਵਾਲੀਆਂ ਗੋਲੀਆਂ ਹੁੰਦੀਆਂ ਨੇਗੀਆਂ, ਇੱਕ ਪੰਜ ਗੋਲੀਆਂ ਹੁੰਦੀਆਂ ਨੇ ਉਹ, ਅਤੇ ਉਹਦੇ ਨਾਲ ਤਾਂ ਮੱਝ ਤਾਂ ਠੀਕ ਹੋ ਗਈ ਸੀਗੀ। ਅਤੇ ਵੀ ਕਹਿੰਦੇ ਫਿਰ ਇਹ ਔਸਰ ਝੋਟੀਆਂ ਨੂੰ ਤਾਂ ਵੀ ਉਹ ਗੋਲੀ ਮਾੜੀ ਹੈਗੀ, ਫਿਰ ਉਸੇ ਹਿਸਾਬ 'ਤੇ ਲੱਗ ਜਾਂਦਾ ਹੈਗਾ ਪਸ਼ੂ, ਵੀ ਉਹ ਨਹੀਂ ਦੇਣੀਆਂ ਚਾਹੀਦੀਆਂ। ਇਹਨਾਂ ਵਾਸਤੇ ਆਪਾਂ ਨੂੰ ਟੀਕੇ ਲਿਖੇ ਨੇਗੇ ਡਾਕਟਰ ਨੇ ਵੀ ਇਹ ਲਵਾ ਦਿਓ, ਵੀ ਕੋਈ ਨੁਕਸ ਹੁੰਦਾ ਨਾ ਪਸ਼ੂ ਦੇ ਅੰਦਰ ਥੋੜ੍ਹਾ ਮੋਟਾ, ਉਹ ਠੀਕ ਹੋ ਜਾਂਦਾ ਹੈਗਾ।
ਕੁਛ ਬਸ ਵਧੀਆ ਹੁੰਦਾ ਗਾ ਇਸ ਵੇਲੇ ਪਸ਼ੂ ਨਮਾ ਕੇ, ਨਾ ਤਾਂ ਆਰਾਮ ਕਰ ਲੈਂਦੇ ਨੇ ਵਧੀਆ, ਸਾਰਾ ਫਰਸ਼ ਧੋਤਾ ਜਾਂਦਾ ਹੈਗਾ। ਪਹਿਲਾਂ ਅਸੀਂ ਇੱਕ ਦੋ ਦਿਨ ਵਿੱਚ ਦੀ ਨਮਾਉਣ ਨੂੰ ਵੀ ਲੰਘਾ ਦਿੰਦੇ ਸੀਗੇ, ਜਿੱਦਾਂ ਦੀ ਗਰਮੀ ਜੀ ਘੱਟ ਗਈ ਸੀ, ਤੇ ਵੀ ਚੱਲ ਨਾਲੇ ਫਿਰ ਫਰਸ਼ ਧੋਣ ਤੋਂ ਰਹਿ ਜਾਂਦਾ ਸੀਗਾ, ਗੋਹਾ ਜੰਮ ਜਾਂਦਾ ਸੀਗਾ ਫਰਸ਼ 'ਤੇ, ਫਿਰ ਜ਼ਿਆਦਾ ਔਖਾ ਹੁੰਦਾ ਸੀ ਧੋਣਾ ਜੰਮਿਆ ਜਿਹਾ ਹੋਇਆ। ਹੁਣ ਨਾਲੇ ਫਰਸ਼ ਰੋਜ਼ ਧੋਤਾ ਜਾਂਦਾ ਗਾ। ਇਹ ਸਾਡੀ ਦੁੱਧ ਵਾਲੀ ਮੱਝ ਦੇ ਪੰਜ ਥਣ ਨੇਗੇ, ਤੇ ਜਿਹੜੀ ਇਹਦੇ ਨਾਲ ਖੜੀ ਹੈਗੀ, ਇਹਦੇ ਨਾਲ ਖੁਰਕ ਕਰੀ ਜਾਂਦੀ ਹੈ, ਇਹ ਇਸੇ ਦੀ ਕੱਟੀ ਹੈਗੀ, ਇਹਦੇ ਵੀ ਪੰਜ ਥਣ ਹੀ ਨੇਗੇ, ਆਪਦੀ ਮਾਂ ਤੇ ਗਈ ਹੈਗੀ ਇਹ। ਦੁੱਧ ਇਹਨਾਂ ਦੇ ਮੱਝ ਮੱਝ ਦੇ ਪੰਜਾਂ ਥਣਾਂ ਚੋਂ ਹੀ ਆਉਂਦਾ ਹੈਗਾ। ਪਹਿਲਾਂ ਅਸੀਂ ਇੱਕ ਥਣ ਨਹੀਂ ਚਲਾਇਆ ਸੀਗਾ, ਵੀ ਚੱਲ ਕਹਿੰਦੇ ਵੀ ਆਪੇ ਮੁੜ ਜੂਗਾ, ਜਿਹੜਾ ਵਾਧੂ ਥਣ ਹੈ ਵੀ ਉਹ ਚਲਾਓ ਨਾ, ਫਿਰ ਉਹ 'ਚੋਂ ਦੁੱਧ ਨਹੀਂ ਆਉਣੋਂ ਹਟਿਆ ਸੀਗਾ। ਹੁਣ ਤਾਂ ਇਹ ਦੂਜੇ ਸੂਏ ਹੈਗੀ, ਪਹਿਲਾਂ ਪਹਿਲੇ ਸੂਏ ਵੇਲੇ ਦੀ ਗੱਲ ਕਰਦੀ ਹਾਂ ਮੈਂ। ਤੇ ਫਿਰ ਨਾ ਉਹ 'ਚ ਦੁੱਧ ਨਹੀਂ ਆਉਣੋਂ ਹਟਿਆ, ਫਿਰ ਡਾਕਟਰ ਕਹਿੰਦਾ ਵੀ ਕੋਈ ਗੱਲ ਨਹੀਂ ਹੈਗੀ, ਵੀ ਤੁਸੀਂ ਚਲਾ ਲਓ ਇਹ ਥਣ ਨੂੰ, ਵੀ ਇਹਦੇ ਇਨਫੈਕਸ਼ਨ ਫੈਲ ਜੂਗੀ ਸਾਰੇ ਲੇਵੇ 'ਚ, ਵੀ ਕੁਛ ਨਹੀਂ ਹੁੰਦਾ, ਦੁੱਧ ਕੱਢਿਆ ਕਰੋ। ਹੁਣ ਇਹਦੇ ਪੰਜੇ ਥਣ ਇੱਕੋ ਜਿਹੇ ਨੇਗੇ, ਪੰਜਵਾਂ ਥਣ ਵੀ ਅਸੀਂ ਚਲਾ ਲਿਆ ਸੀਗਾ। ਸਾਨੂੰ ਕੋਈ ਕੋਈ ਕਹਿ ਦਿੰਦਾ ਗਾ ਵੀ ਤੁਹਾਡੀ ਮੱਝ ਦੇ ਪੰਜ ਥਣ ਨੇ, ਦੁੱਧ ਵੱਧ ਦਿੰਦੀ ਹੈ। ਫਿਰ ਇਹ ਦੁੱਧ ਤਾਂ ਦੇਖੋ ਕਿਉਂ ਵੱਧ ਦਿੰਦੀ ਹੈਗੀ, ਦੁੱਧ ਤਾਂ ਉਵੇਂ ਦਿੰਦੀ ਹੈਗੀ, ਉਹੀ ਦੂਜਿਆਂ 'ਚੋਂ ਘੱਟ ਹੋ ਜਾਂਦਾ ਹੈਗਾ, ਦੁੱਧ ਤਾਂ ਉਨਾ ਹੀ ਦਿੰਦੀ ਹੈਗੀ, ਦੁੱਧ ਨਹੀਂ ਇੱਕ ਥਣ ਕਰ ਵੱਧ ਕਰਕੇ ਵੱਧ ਦਿੰਦੀ। ਕੁਦਰਤ ਤਾਂ ਇਹ ਹੈਗੀ ਵੀ ਦੇਖ ਲਾ ਕੱਟੀ ਦੇ ਵੀ ਪੰਜ ਥਣ ਹੀ ਨੇਗੇ, ਬਿਲਕੁਲ ਆਪਦੀ ਮਾਂ ਤੇ ਗਈ ਹੈਗੀ। ਮੱਝਾਂ ਮੈਂ ਨਮਾਤੀਆਂ ਸੀਗੀਆਂ, ਇੱਥੇ ਮੈਂ ਧੋਈ ਜਾਂਦੀ ਸੀਗੀ ਨਾਲੀ, ਹੁਣ ਨਾਲੀ ਵੀ ਵਧੀਆ ਰੋਜ਼ ਸਾਫ਼ ਹੋ ਜਾਂਦੀ ਹੈਗੀ। ਜਿਹੜੇ ਮੇਰੇ ਚੈਨਲ ਤੇ ਨਵੇਂ ਆਉਂਦੇ ਹੋ, ਸਬਸਕ੍ਰਾਈਬ ਜ਼ਰੂਰ ਕਰੋ ਜੀ ਚੈਨਲ ਨੂੰ, ਵੀਡੀਓ ਦੇਖ ਕੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਹਜੇ ਜ਼ਿਆਦਾ ਨੌਲੇਜ ਤਾਂ ਆਪਾਂ ਨੂੰ ਹੈ ਨਹੀਂ ਗੀ, ਬਸ ਇਹੋ ਜਿਹਾ ਬਲੌਗ ਬਣਾਉਂਦੇ ਆ, ਜੇ ਪਸੰਦ ਆਉਂਦਾ ਹੁੰਦਾ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ। ਇੱਥੇ ਮੈਂ ਮੱਝਾਂ ਨਮਾ ਕੇ ਬਸ ਵਿਹੜਾ ਧੋਣ ਵਾਲਾ ਰਹਿੰਦਾ ਸੀ ਇੱਧਰਲਾ ਆਪਣਾ, ਲੋਕ ਇੱਟ ਤੇ ਹਰਮਨ ਪੋਚਾ ਲਾ ਦਿੰਦੀ ਹੈਗੀ, ਉਹਨੂੰ ਐ ਹੁੰਦਾ ਫਿਰ ਉਹਨੇ ਆਪਦਾ ਕੰਮ ਨਿਬੇੜ ਕੇ ਜਾਣਾ ਹੁੰਦਾ ਹੈਗਾ। ਕਦੇ ਕਦੇ ਧੋ ਦਿੰਦੇ ਹੁੰਦੇ ਆ ਬਸ ਉਹ, ਜਿੱਦੇ ਹਰਮਨ ਨੂੰ ਛੁੱਟੀ ਹੁੰਦੀ ਹੈਗੀ ਉਹ ਇੱਟਾਂ ਵੀ ਧੋ ਦਿੰਦੇ ਆ। ਮੈਥੋਂ ਫਿਰ ਇੰਨਾ ਨਹੀਂ ਨਿ ਹੁੰਦਾ ਹੈਗਾ ਕਈ ਵਾਰੀ, ਬਸ ਐ ਜਿਵੇਂ ਹੁਣ ਉਹ ਇੱਟ ਧੋਣ ਲੱਗ ਜਾ, ਮੈਂ ਨਹੀਂ ਪਤਾ ਟੂਟੀ ਅੱਧ ਵਿਚਾਲਾ ਕਰ ਜੇ, ਪਾਣੀ ਖਤਮ ਹੋ ਜੇ। ਜੇ ਹੁਣ ਹਰਮਨ ਹੁੰਦੀ ਹੈਗੀ ਫਿਰ ਤਾਂ ਅਸੀਂ ਟੈਂਕੀ 'ਚੋਂ ਪਾਣੀ ਕੱਢ ਕੇ ਵੀ ਧੋ ਦਿੰਦੇ ਹੁੰਦੇ ਹੈਗੇ।
ਜੇ ਟੂਟੀ ਚਲੀ ਜਾਵੇ ਤੇ ਫਿਰ ਮੈਂ ਇਕੱਲੀ ਪੰਗਾ ਨਹੀਂ ਲੈਂਦੀ ਹੁੰਦੀ ਲੋਕੇਟ ਧੋਣ ਦਾ, ਵੀ ਕਈ ਵਾਰ ਟੂਟੀ ਵਗ ਜੇ ਫਿਰ ਮੈਨੂੰ ਔਖਾ ਹੋ ਜਾਊਗਾ ਬਾਲਟੀਆਂ ਦਾ ਪਾਣੀ ਪਾਉਣਾ। ਇਹ ਫਰਸ਼ ਤਾਂ ਆਪਣਾ ਬਸ ਧੋਣ ਵਾਲਾ ਹੋਈ ਹੋਈ ਰਹਿੰਦਾ ਗਾ, ਰੋਜ਼ ਹੀ ਧੋਣਾ ਪੈਂਦਾ ਹੈਗਾ, ਇੰਨਾ ਕੁ ਤਾਂ ਪਾਣੀ ਮਾਰਨਾ ਪੈਂਦਾ। ਇਸ ਤੋਂ ਬਾਅਦ ਮੈਂ ਫਲੱਸ਼ ਤੇ ਬਾਥਰੂਮ ਵੀ ਧੋਤੇ ਸੀਗੇ। ਬਾਅਦ 'ਚ ਟੂਟੀ ਆਉਂਦੀ ਆ, ਵਧੀਆ ਹੁੰਦਾ ਗਾ, ਸਾਰਾ ਧੋਤਾ ਜਾਂਦਾ। ਇੱਕ ਘਰੇ ਨਹੀਂ ਹੁੰਦਾ ਕੋਈ ਇਸ ਟਾਈਮ, ਜਵਾਕ ਨਹੀਂ ਹੁੰਦੇ, ਤੋਰਾ ਫੇਰਾ ਨਹੀਂ ਹੁੰਦਾ ਹੈਗਾ, ਸੋਹਣਾ ਸੁੱਕ ਜਾਂਦਾ ਹੈਗਾ ਸਾਰਾ ਫਰਸ਼। ਅਕਲਕਾਨ ਬਹੁਤ ਹੋ ਜਾਂਦੇ ਮੱਝਾਂ ਨਵਾਉਂਦੇ, ਬਸ ਐਂ ਹੁੰਦਾ ਵੀ ਹੁਣ ਤਾਂ ਛੇਤੀ ਨਹਾ ਲਈਏ। ਇੱਥੇ ਮੈਂ ਮੱਝਾਂ ਨਵਾਉਣ ਲੱਗੀ ਨਾ, ਆਪਣੇ ਕੱਪੜੇ ਵੀ ਬਾਥਰੂਮ 'ਚ ਰੱਖ ਕੇ ਫੇਰ ਲੱਗੀ ਸੀਗੀ ਨਵਾਉਣ, ਵੀ ਫਿਰ ਉੱਧਰ ਨਹੀਂ ਜਾਇਆ ਜਾਣਾ ਹੈਗਾ, ਗਿੱਲੀ ਹੋਊਂਗੀ ਮੈਂ, ਕੱਪੜੇ ਸਾਰੇ ਭਿੱਜ ਜਾਂਦੇ, ਪੋਚੇ ਲੱਗੇ ਹੁੰਦੇ ਆ ਉੱਧਰ। ਨਹਾ ਕੇ ਉੱਧਰ ਜਾਊਂਗੀ ਮੈਂ ਸਾਰਾ ਧੋ ਕੇ ਇੱਥੋਂ। ਬਾਅਦ 'ਚ ਟੂਟੀ ਆਈ ਸਾਡੇ ਬਹੁਤ ਚੱਲਦੀ ਹੈਗੀ, ਖੁੱਲ੍ਹਾ ਪਾਣੀ ਚੱਲਦਾ ਹੈਗਾ। ਇੱਥੇ ਮੈਂ ਥੋੜ੍ਹਾ ਜਿਹਾ ਪਾਣੀ ਦਰਵਾਜ਼ੇ 'ਚ ਵੀ ਛਿੜਕਤਾ ਸੀਗਾ। ਇੱਥੋਂ ਆਪਣੇ ਕੱਚਾ ਹੈਗਾ, ਟੱਬ ਤੋਂ ਅੱਗੇ ਥੋੜ੍ਹਾ ਥਾਂ ਛੱਡ ਕੇ ਅੱਗੇ ਸਾਰਾ ਕੱਚਾ ਹੈਗਾ। ਚਲੋ ਵੀ ਪੱਕਾ ਕਰਾਂਗੇ ਆਪਾਂ ਹੌਲੀ ਹੌਲੀ। ਉਹ ਫਿਰ ਜਦੋਂ ਪਾਣੀ ਛਿੜਕਦੇ ਨੇ ਥੋੜ੍ਹਾ ਜਿਹਾ ਵਧੀਆ ਪੱਕ ਜੇ ਜਾਂਦਾ ਹੈਗਾ। ਹੁਣ ਤਾਂ ਮੱਝਾਂ ਨਹੀਂ ਕੱਢੀਆਂ ਬਾਹਰ ਕਈ ਦਿਨਾਂ ਦੀਆਂ, ਵਧੀਆ ਪਿਆ, ਨਹੀਂ ਤਾਂ ਇਹ ਵੱਢ ਦਿੰਦੀਆਂ ਨੇਗੀਆਂ। ਲਓ ਜੀ, ਕੰਮ ਆਪਣੇ ਸਾਰੇ ਨਿਬੜ ਗਏ, ਮੱਝਾਂ ਨਵਾਈਆਂ ਗਈਆਂ, ਹੁਣ ਉਹ ਆਰਾਮਦਾਰੀ ਕਰਨਗੀਆਂ ਸਾਰਾ ਦਿਨ, ਆਪਾਂ ਵੀ ਆਰਾਮਦਾਰੀ ਕਰਾਂਗੇ। ਚੁੰਨੀ ਅਜੇ ਤੈਅ ਹੀ ਮਾਰੀ ਪਈ ਅੰਦਰੋਂ ਕੱਢ ਕੇ ਲਈ ਸੀ, ਚੁੰਨੀ ਭਿੱਜ ਜਾਂਦੀ ਜਦੋਂ ਮੱਝਾਂ ਨਵਾਉਂਦੇ ਦੂਸਰੀ, ਉਸ ਮੁੜਕਾ ਮੜਕਾ ਆ ਜਾਂਦਾ, ਉਹ ਸਾਫ਼ ਕਰੀ ਜਾਂਦੇ ਰਹਿੰਦੇ ਹਾਂ। ਟਾਈਮ ਹੋ ਗਿਆ ਸਾਢੇ ਦਸ ਦਾ। ਬਸ ਅੱਜ ਇੰਨਾ ਸੁਨੇਹਾ ਆਇਆ ਸੀਗਾ ਵੀ ਅੱਜ ਸੁਨੇਹਾ ਕੰਮ ਬਣੇ ਨੇ, ਅੱਜ ਕੱਪੜੇ ਕੁੱਪੜੇ ਹੈ ਨਹੀਂ ਸੀ ਧੋਣ ਵਾਲੇ, ਕੰਮ ਸੁਨੇਹਾ ਕਰ ਲਏ ਸੀਗੇ। ਕਿਸੇ ਸੁਖਮਨੀ ਸਾਹਿਬ ਦੇ ਪਾਠ 'ਤੇ ਜਾਣਾ ਸੀਗਾ ਮੈਂ ਗੁਆਂਢ 'ਚ, ਤਾਂ ਸੁਨੇਹਾ ਕਰ ਲਏ ਸੀ ਕੰਮ। ਹਰਮਨ ਨੇ ਪੋਚੇ ਵੀ ਛੇਤੀ ਲਾਤੇ ਸੀ। ਬਸ ਫਿਰ ਕੋਈ ਮੇਰੀ ਸਲਾਹ ਜੀ ਹਟ ਗਈ, ਮੈਂ ਕਿਹਾ ਚੱਲ ਜਾਂਦੀ ਨਹੀਂ ਹੈਗੀ, ਵੀ ਮੱਝਾਂ ਕੱਲੀਆਂ ਨੇ ਘਰੇ, ਡੈਡੀ ਕੱਸੀ 'ਤੇ ਗਏ ਹੋਏ ਨੇਗੇ, ਮੱਝਾਂ ਦਾ ਔਖਾ ਹੈਗਾ। ਹਜੇ ਸਿਰ ਮੈਂ ਵਾਹੁਣਾ ਗਾ, ਨਹਾ ਕੇ ਆਈ ਸੀ ਬਸ। ਚਲੋ ਜੀ, ਹੁਣ ਆਪਾਂ ਮਿਲਦੇ ਹਾਂ ਕਿਸੇ ਸ਼ਾਮ ਨੂੰ ਹੋਰ ਕਿਸੇ ਕੰਮ ਦੇ ਨਾਲ। ਹੁਣ ਆਪਾਂ ਕਰਦੇ ਹਾਂ ਘੰਟਾ ਆਰਾਮਦਾਰੀ। ਇਸ ਤੋਂ ਬਾਅਦ ਸ਼ਾਮ ਨੂੰ ਤਿੰਨ ਵਜੇ ਅਸੀਂ ਬਾਗੀਆਂ ਸੀਗੀਆਂ ਬੁਢਲਾਡੇ, ਮੈਂ ਅਤੇ ਹਰਮਨ। ਅਸੀਂ ਰੋਟੀ ਵਾਲੇ ਕੱਪੜੇ ਲਿਆਉਣੇ ਸੀਗੇ, ਮੌਸ ਨੂੰ ਰੋਟੀ ਖਵਾਉਂਦੇ ਹੁੰਦੇ ਹਾਂ ਪਾਪੇ ਨੂੰ, ਉਹਦੇ ਕੱਪੜੇ ਸੀ, ਕੁੜਤਾ ਪਜਾਮਾ ਲੈ ਲਿਆ ਸੀਗਾ। ਇਹ ਮੈਂ ਆਪਣੇ ਵਾਸਤੇ ਸ਼ੂਟ ਦੇਖਦੀ ਸੀਗੀ ਇੱਥੇ। ਹਰਮਨ ਤਾਂ ਮੈਨੂੰ ਇਹ ਕਹਿ ਰਹੀ ਸੀਗੀ ਪੀਲੀ ਜਿਹੀ ਸਲਵਾਰ ਵਾਲਾ, ਚਮਕ ਜੀ ਵਾਲਾ ਕਮੀਜ਼ ਸੀਗਾ ਇਹ, ਇਹਦੇ ਨਾਲ ਵੀ ਇਹ ਲੈ ਲਾ, ਮੇਰੇ ਆਹ ਫਿੱਟ ਸੀਗਾ ਪਿੰਕ ਜੇ ਫਲਾਵਰ ਵਾਲਾ। ਮੈਨੂੰ ਕਹਿੰਦੀ ਸਾਰੀ ਪਿੰਕ ਕਰੀ ਜਾਂਦੀ ਆ ਮੰਮੀ। ਮੈਂ ਕਿਹਾ ਨਹੀਂ, ਇਹਦੇ ਨਾਲ ਚੁੰਨੀ ਫਿੱਕੀ ਬਣ ਜੂਗੀ, ਵੀ ਭੋਏ ਨਾਲ ਦੀ ਚੁੰਨੀ ਕਰਾ ਕੇ ਨਾ ਆਪਾਂ ਪਿੰਕ ਨਾਲ ਕੋਈ ਡਿਜ਼ਾਈਨ ਪਵਾ ਲਾਂਗੇ। ਮੈਂ ਤਾਂ ਵਾਰੀ ਵਾਰੀ ਉਹੀ ਚੱਕਦੀ ਸੀਗੀ। ਸੂਤੀ ਕੱਪੜਾ ਹੁਣ ਬਹੁਤ ਘੱਟ ਘੱਟ ਕੱਢਣ ਲੱਗ ਗਏ, ਵਿਆਹ ਦਾ ਵੀ ਚੱਲ ਪਿਆ ਸੀਜ਼ਨ। ਇੱਥੇ ਨਾ ਸਾਰੀਆਂ ਅੱਗੇ ਬੁੜੀਆਂ ਕਢਾਈ ਵਾਲੇ ਸੂਟ ਕਢਾਈ ਬੈਠੀਆਂ ਸੀਗੀਆਂ ਛਿਲਕ ਛੁਲਕ ਦੇ। ਮੈਂ ਤਾਂ ਹਰਮਨ ਨੂੰ ਜਾ ਕੇ ਆਖਿਆ, ਮੈਂ ਕਿਹਾ ਤਾਂ ਸੂਤੀ ਕੱਪੜਾ ਕੋਈ ਦੀਂਦਾ ਹੀ ਨਹੀਂ ਹੈਗਾ ਅੱਜ। ਫਿਰ ਉਹਨਾਂ ਨੇ ਦੇ ਤੇ ਸੀਗੇ ਸਾਨੂੰ। ਹਜੇ ਤਾਂ ਬਹੁਤ ਮੌਸਮ ਪਿਆ ਸੂਤੀ ਕੱਪੜੇ, ਦੋ ਮਹੀਨੇ ਤਾਂ ਆਰਾਮਦਾਰੀ ਨਾਲ ਪਏ ਨੇਗੇ। ਮੈਨੂੰ ਫਿਰ ਇਹ ਪਿੰਕ ਜਿਹਾ ਹੀ ਪਸੰਦ ਆਇਆ ਸੀਗਾ। ਮੈਂ ਲਾਈਟ ਜਿਹੇ ਕਲਰ ਹੀ ਪਾ ਕੇ ਖੁਸ਼ ਹੁੰਦੀ ਹਾਂ, ਗੂੜੇ ਕਲਰ ਮੈਥੋਂ ਨਹੀਂ ਪੈਂਦੇ ਹੈਗੇ। ਸਰਦੀਆਂ 'ਚ ਤਾਂ ਕੀ ਕਹਿਣਾ, ਗੂੜੇ ਕੱਪੜੇ ਲੈ ਲਾਂ ਮੈਂ, ਗਰਮੀ 'ਚ ਤਾਂ ਨਹੀਂ ਚੰਗੇ ਲੱਗਦੇ, ਸੋਹਣੇ ਵੀ ਨਹੀਂ ਲੱਗਦੇ ਹੈਗੇ, ਹੈ ਨਾ। ਆਪਦੇ ਆਪ ਨੂੰ ਦੇਖ ਕੇ ਕੱਪੜਾ ਪਾਉਣਾ ਚਾਹੀਦਾ ਹੈਗਾ। ਇਹੀ ਪਸੰਦ ਸੀਗਾ ਬਸ ਮੇਰੇ। ਉਹ ਸ਼ੂਟ ਲੈ ਕੇ ਆਈ ਹਾਂ ਮੈਂ ਮੇਲੇ ਕਰਕੇ। ਬਸ ਮੇਰੇ ਕੋਲੇ ਦੋ ਹੀ ਸ਼ੂਟ ਸੀਗੇ, ਆਪਾਂ ਜ਼ਿਆਦਾ ਕੱਪੜੇ ਨਹੀਂ ਸਮਾਉਂਦੇ ਹੁੰਦੇ ਹੈਗੇ, ਉਹਦਾ ਘਰ ਦੇਖ ਕੇ ਚੱਲਣਾ ਪੈਂਦਾ ਹੈਗਾ। ਦੋ ਹੀ ਸ਼ੂਟ ਸੀਗੇ ਇਹ ਮੇਰੇ ਕੋਲੇ, ਬਾਕੀ ਆਪਾਂ ਘਰੇ ਹੰਢਾ ਲਏ ਸੀਗੇ ਸਾਰੇ ਗਰਮੀ 'ਚ। ਤਿੰਨ ਚਾਰ ਘਰੇ ਲਾ ਰੱਖੇ ਨੇ, ਚਾਰ ਪੰਜ। ਆਪਣੇ ਕੋਲੇ ਦੋ ਸ਼ੂਟ ਨੇਗੇ ਬਸ ਆਉਣ ਜਾਣ 'ਚ ਪਾਉਣ ਵਾਸਤੇ, ਇਹਨਾਂ ਕਿਹੜਾ ਕਿਤੇ ਜਾਂਦੇ ਆ ਰੋਜ਼। ਮੈਂ ਕਿਹਾ ਚੱਲ ਵੀ ਮੇਲੇ ਵਾਸਤੇ ਇੱਕ ਸ਼ੂਟ ਲੈ ਆਉਂਦੇ ਹਾਂ, ਇਹ ਤਾਂ ਹੁਣ ਕਈ ਵਾਰੀ ਪਾ ਲਏ। ਜ਼ਿਆਦਾ ਮਹਿੰਗਾ ਵੀ ਨਹੀਂ ਮੈਂ ਲਿਆਉਂਦੀ ਹੁੰਦੀ। ਸ਼ੂਟ ਮੇਰਾ ਆਇਆ ਹੈਗਾ ਪੰਜ ਸੌ ਪਝੱਤਰ ਦਾ। ਬਸ ਸਾਨੂੰ ਕੁਵੇਲਾ ਹੀ ਹੋ ਗਿਆ ਸੀਗਾ ਥੋੜ੍ਹੇ ਥੋੜ੍ਹੇ ਨਾਲ। ਇੱਥੇ ਮੈਨੂੰ ਹੁਣ ਕਾਹਲ ਹੋ ਗਈ ਸੀਗੀ, ਛੇਤੀ ਛੇਤੀ ਵੀ ਧਾਰ ਕੱਢ ਲਾਂ। ਪੰਦਰਾਂ ਵੀਹ ਮਿੰਟ ਲੇਟ ਹੀ ਹੋ ਗਈ ਸੀ ਧਾਰ। ਮੇਰੇ ਗੋਹਾ ਪਿਆ ਸੀਗਾ ਸਾਰਾ ਸਿੱਟਣ ਵਾਲਾ। ਜੇ ਮੈਂ ਉਦੋਂ ਸਿੱਟ ਕੇ ਜਾਂਦੀ ਸੀਗੀ, ਤਿੰਨ ਵਜੇ ਧੁੱਪ ਵਾਲੀ ਸੀਗੀ। ਬਸ ਫਿਰ ਉਦੋਂ ਵੀ ਐਂ ਸੀਗਾ ਵੀ ਚੱਲ ਛੇਤੀ ਵਗ ਜਾਈਏ ਤਾਂ ਛੇਤੀ ਆ ਜਾਂਗੇ। ਮੈਂ ਕਿਹਾ ਚੱਲ ਆ ਕੇ ਸਿੱਟਾਂਗੇ। ਜਦੋਂ ਕੰਮ ਨੂੰ ਲੇਟ ਹੋ ਜਾਓ ਤਾਂ ਫਿਰ ਅੱਚ ਵੀ ਜੀ ਹੋ ਜਾਂਦੀ ਹੈਗੀ। ਉਦੋਂ ਕੰਮ ਵੀ ਨਹੀਂ ਬਣਦਾ ਪਤਾ ਨਹੀਂ ਕਿਉਂ, ਜਦੋਂ ਕਾਹਲ ਜਿਹੀ ਹੁੰਦੀ ਹੈ, ਹੱਥ ਪੈਰ ਠੰਡੇ ਜਿਹੇ ਹੋ ਜਾਂਦੇ ਨੇਗੇ। ਜੀ ਆਪਾਂ ਚਲੇ ਗਏ ਸੀਗੇ ਬੁਢਲਾਡੇ ਸ਼ਾਮ ਨੂੰ, ਮੈਂ ਤੇ ਹਰਮਨ ਗਈਆਂ ਸੀਗੀਆਂ ਤਿੰਨ ਕੁ ਵਜੇ, ਪੌਣੇ ਛੇ ਹੋ ਗਏ ਮੁੜਦੀਆਂ ਨੂੰ। ਧਾਰ ਵੀ ਪੰਦਰਾਂ ਵੀਹ ਮਿੰਟ ਲੇਟ ਹੋ ਗਈ। ਆ ਕੇ ਧਾਰ ਕੱਢੀ ਹੈ। ਫਿਰ ਉਹ ਤੋਂ ਬਾਅਦ ਤੁਸੀਂ ਪਿੱਛੇ ਦੇਖਿਆ ਹੀ ਹੈ, ਗੋਹਾ ਭਰੇ ਪਏ ਸੀਗੇ ਬੱਠਲ, ਤਿੰਨ ਬੱਠਲ ਗੋਹੇ ਦੇ ਸਿੱਟ ਕੇ ਆਈਆਂ। ਹੁਣ ਦੇਖਦੇ ਆ ਕੋਈ ਸਵਾ ਛੇ ਹੋਣ ਵਾਲੇ ਨੇ, ਅੱਜ ਲੇਟ ਹੋ ਗਿਆ ਸਾਰਾ ਕੰਮ ਬੁਢਲਾਡੇ ਜਾਣ ਕਰਕੇ। ਬੁਢਲਾਡੇ ਆਪਾਂ ਕੱਪੜੇ ਜਿਹੇ ਲਿਆਉਣੇ ਸੀਗੇ ਰੋਟੀ ਵਾਲੇ, ਤੇ ਸਰਾਧਾਂ ਦੀ ਮੌਸ ਨੂੰ ਆਪਾਂ ਰੋਟੀ ਖਵਾਉਣੇ ਹੁੰਦੇ ਆਂਗੇ। ਵੀ ਫਿਰ ਮੇਲੇ ਦੀ ਸਾਫ਼ ਸਫਾਈ 'ਚ ਉਲਝ ਜਾਂਗੇ, ਮੇਲਾ ਆ ਜੂਗਾ, ਫਿਰ ਉਹ ਤੋਂ ਬਾਅਦ ਤਿੰਨ ਚਾਰ ਦਿਨ ਰਹਿ ਜਾਂਦੇ ਨੇਗੇ ਰੋਟੀ ਖਵਾਉਣ 'ਚ, ਤਾਂ ਕਰਕੇ ਆਪਾਂ ਅੱਜ ਲੈ ਆਏ।
ਹੁਣ ਬਣਾਉਂਦੇ ਆ ਰੋਟੀ ਪਾਣੀ ਦਾ, ਦੇਖਦੇ ਹਾਂ ਕਾਹਦੀ ਸਬਜ਼ੀ ਬਣਾਵਾਂਗੇ। ਬੜੀਆਂ ਪਈਆਂ ਨੇ ਘਰੇ, ਉਹੀ ਬਣਾ ਲਾਂਗੇ ਅੱਜ। ਬੁਢਲਾਡੇ ਵੀ ਕੋਈ ਸਬਜ਼ੀ ਲੈਤੀ ਸੀਗੀ, ਬਸ ਸਾਨੂੰ ਜਦੋਂ ਵੇਲਾ ਜਿਹਾ ਹੋਇਆ ਹੁੰਦਾ ਦਿਸਿਆ। ਦਵਾਈ ਲੈਣੀ ਸੀ ਆਪਾਂ ਇੱਕ ਮੱਝਾਂ ਦੀ, ਉਹ ਮੈਡੀਕਲ 'ਤੇ ਆਉਣੀ ਸੀਗੀ ਪਿੱਛੋਂ ਨੇ, ਸਾਨੂੰ ਵੀਹ ਮਿੰਟ ਬਿਠਾਈ ਰੱਖਿਆ ਉਹਨਾਂ ਨੇ, ਨਾਲੇ ਦਵਾਈ ਨਹੀਂ ਆਈ ਹੈਗੀ ਤਾਂ ਵੀ। ਫਿਰ ਅਸੀਂ ਆ ਗਏ, ਕਹਿੰਦੇ ਦਵਾਈ ਕੱਲ੍ਹ ਨੂੰ ਮਿਲੂਗੀ। ਅਤੇ ਸਬਜ਼ੀ ਬਣਾ ਲਾਂਗੇ ਅੱਜ। ਚਲੋ ਲਈ ਨਹੀਂ ਗਈ ਹੈਗੀ, ਬਸ ਸਬਜ਼ੀ ਮੰਡੀ 'ਚ ਖੜ੍ਹੇ ਹੀ ਨਹੀਂ ਗਿਆ, ਕਾਹਲ ਸੀਗੀ ਸਾਨੂੰ ਵੀ ਆਥਣ ਹੋ ਗਿਆ, ਆਥਣ ਹੋ ਗਿਆ। ਅਤੇ ਬੜੀਆਂ ਦੀ ਸਬਜ਼ੀ ਬਣਾ ਲਾਂਗੇ ਅੱਜ ਆਪਾਂ ਘਰੇ ਹੀ, ਬਣਾਈ ਵੀ ਹੈ ਨਹੀਂ ਕਦੇ, ਚੱਲ ਅੱਜ ਬਣਾ ਲਾਂਗੇ। ਅਤੇ ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਤੇ ਜਿਹੜੇ ਮੇਰੀ ਵੀਡੀਓ 'ਤੇ ਨਵੇਂ ਆਉਂਦੇ ਹੁੰਦੇ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਧੰਨਵਾਦ ਜੀ।